ਜ਼ਿੰਦਗੀ ਦੇ ਵਿੱਚ ਸਭ ਹੀ ਸੁੱਖ ਸਹੂਲਤਾਂ ਲੱਭਣਾ ਚਾਹੁੰਦੇ ਨੇ, ਪਰ ਸਮੇਂ ਦੀ ਕੋਈ ਨਹੀਂ ਕਦਰ ਕਰਦਾ। ਸਮੇਂ ਦੀ ਕਦਰ ਕਰਨ ਦੇ ਨਾਲ ਹੀ ਸਭ ਕੁਝ ਮਿਲਦਾ ਹੈ। ਤੇ ਆਜੋ ਆਪਾਂ ਇੱਕ ਕਹਾਣੀ ਦੇ ਤੌਰ ਤੇ ਸਮਝੀਏ ਵੀ ਸਮੇਂ ਦੀ ਕਦਰ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ। ਇੱਕ ਪਿੰਡ ਦੇ ਵਿੱਚ ਇੱਕ ਨੌਜਵਾਨ ਰਹਿੰਦਾ ਸੀ, ਜਿਸ ਦਾ ਨਾਮ ਸੀ ਅਰਜਨ। ਉਸ ਦੀ ਬਾਈ ਸਾਲ ਦੀ ਉਮਰ ਸੀ। ਸਾਰਾ ਦਿਨ ਉਹ ਫੋਨ ਤੇ ਇੰਸਟਾਗ੍ਰਾਮ ਰੀਲ, ਗੇਮਜ਼ ਹੀ ਚਲਾਉਂਦਾ ਰਹਿੰਦਾ ਸੀ। ਦੋਸਤ ਕਹਿੰਦੇ, ਕੁਝ ਕਰ ਲੈ ਜ਼ਿੰਦਗੀ ਦੇ ਵਿੱਚ, ਪਰ ਉਹ ਹੱਸ ਕੇ ਕਹਿੰਦਾ, ਹਾਲੇ ਤਾਂ ਜਵਾਨੀ ਆ, ਸਮਾਂ ਤਾਂ ਬਹੁਤ ਪਿਆ ਏ। ਉਹਨਾਂ ਨੂੰ ਸਮਝ ਨਾ ਆਉਂਦੀ ਕਿ ਕਿਵੇਂ ਆ ਸਮਾਂ ਰੇਤ ਵਾਂਗ ਹੱਥਾਂ ਵਿੱਚੋਂ ਨਿਕਲ ਰਿਹਾ ਹੈ। ਇੱਕ ਦਿਨ ਉਸ ਦੇ ਪਿਓ ਨੇ ਉਸ ਨੂੰ ਆਖਿਆ, ਚੱਲ ਮੈਂ ਤੁਹਾਨੂੰ ਕਿਸੇ ਨਾਲ ਮਿਲਾਉਣਾ ਚਾਹੁੰਦਾ ਹਾਂ। ਉਹ ਇੱਕ ਹਸਪਤਾਲ ਲੈ ਗਿਆ। ਉੱਥੇ ਇੱਕ ਬਜ਼ੁਰਗ ਸੱਜਣ ਮਿਲੇ, ਨਾਮ ਸੀ ਉਸ ਦਾ ਬਲਵੰਤ, ਪਝੱਤਰ ਸਾਲ ਦੀ ਉਸ ਦੀ ਉਮਰ ਸੀ। ਉਹ ਕਹਿੰਦੇ, ਮੈਂ ਵੀ ਜ਼ਿੰਦਗੀ ਵਿੱਚ ਨੌਜਵਾਨੀ ਦੇ ਵਿੱਚ ਅਰਜਨ ਵਰਗਾ ਸੀ। ਸੋਚਿਆ ਸੀ ਕੱਲ੍ਹ ਕਰ ਲਵਾਂਗਾ, ਅੱਜ ਕਰ ਲਵਾਂਗਾ, ਕੱਲ੍ਹ ਕਰ ਲਵਾਂਗਾ, ਪਰ ਕੱਲ੍ਹ ਕਦੇ ਨਹੀਂ ਆਇਆ। ਹੁਣ ਮੇਰੇ ਕੋਲ ਪੈਸੇ ਨੇ ਪਰ ਸਮਾਂ ਨਹੀਂ। ਤੂੰ ਅਜੇ ਵੀ ਵਾਪਸ ਮੁੜ ਸਕਦਾ ਹੈ। ਉਸ ਬਜ਼ੁਰਗ ਦੀਆਂ ਗੱਲਾਂ ਸੁਣੀਆਂ ਤੇ ਉਸ ਦੀ ਰੂਹ ਨੂੰ ਇੱਕਦਮ ਇੱਕ ਝਟਕਾ ਲੱਗਿਆ ਤੇ ਉਹ ਘਰ ਆਇਆ, ਸੋਚਣ ਲੱਗਿਆ। ਉਹ ਰਾਤ ਨੂੰ ਇੰਸਟਾਗ੍ਰਾਮ ਖੋਲ੍ਹਣ ਦੀ ਬਜਾਏ ਆਪਣੇ ਫੋਨ ਨੂੰ ਬੰਦ ਕਰਕੇ ਰੱਖ ਦਿੱਤਾ। ਅਗਲੇ ਦਿਨੋਂ ਉਸ ਨੇ ਆਪਣਾ ਜ਼ਿੰਦਗੀ ਦਾ ਟਾਈਮ ਟੇਬਲ ਬਣਾਇਆ, ਨਵੀਆਂ ਸਕਿੱਲਸ ਸਿੱਖਣ ਲੱਗ ਪਿਆ ਅਤੇ ਛੇ ਮਹੀਨੇ ਬਾਅਦ ਆਪਣਾ YouTube channel ਚਲਾਇਆ। ਅੱਜ ਉਹ ਨੌਜਵਾਨ ਹੋਰਾਂ ਲਈ ਮੋਟੀਵੇਸ਼ਨਲ ਵੀਡੀਓ ਬਣਾਉਂਦਾ ਹੈ, ਜਿਸ ਦਾ ਟਾਈਟਲ ਹੁੰਦਾ ਹੈ ਟਾਈਮ ਬਰਬਾਦ ਕਰਨਾ ਛੱਡ ਦਿਓ। ਇਸ ਲਈ ਆਪਣੀ ਜ਼ਿੰਦਗੀ ਦੇ ਵਿੱਚ ਟਾਈਮ ਸਭ ਤੋਂ ਵੱਡੀ ਦੌਲਤ ਹੈ, ਇਹ ਵਾਰ-ਵਾਰ ਨਹੀਂ ਮਿਲਦੀ। ਕੱਲ੍ਹ ਦੀ ਉਡੀਕ ਕਰਨਾ ਛੱਡੋ, ਅੱਜ ਤੋਂ ਸ਼ੁਰੂ ਕਰੋ। ਦੇਖੋ ਫਿਰ ਜ਼ਿੰਦਗੀ ਦਾ ਸਬੱਬ ਹੋਰ ਹੀ ਤਰੀਕੇ ਨਾਲ ਜ਼ਿੰਦਗੀ ਜਿਉ ਜਾਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ।